ਸਿੱਖ ਮਸਲਿਆਂ ਨੂੰ ਲੈਕੇ ਪੰਥਕ ਇਕੱਤਰਤਾ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਦੇ ਜੋ ਨੁਮਾਇੰਦੇ ਨੇ ਅੱਜ ਉਚੇਚੇ ਤੌਰ ਤੇ doraha ਦੇ ਬੇਅੰਤ ਸਿੰਘ ਚੌਂਕ ਵਿਖੇ ਪਹੁੰਚੇ ਨੇ। ਸਾਡੇ ਨਾਲ ਨੇ ਸਰਦਾਰ ਸੰਦੀਪ ਸਿੰਘ ਰਪਾਲੋਂ, ਜਥੇਦਾਰ ਸਰਬਜੀਤ ਸਿੰਘ ਜੱਲਾ, ਕਰਨੈਲ ਸਿੰਘ ਬਰਮਾਲੀਪੁਰ, ਦਰਸ਼ਨ ਸਿੰਘ ਪਾਇਲ ਤੇ ਨਿਹੰਗ ਸਿੰਘ ਆਪਣੇ ਲੰਡਾ ਤੋਂ ਤੇ ਆਪਣੇ ਗੁਰਪ੍ਰੀਤ ਸਿੰਘ ਰਾਜਗੜ੍ਹ ਤੋਂ। ਆਓ ਕਰਦੇ ਇਹਨਾਂ ਨਾਲ ਗੱਲਬਾਤ। ਹਾਂਜੀ ਵੀਰ ਜੀ, ਪੰਥਕ ਇਕੱਤਰਤਾ ਕੀਤੀ ਜਾ ਰਹੀ ਹੈ, ਕਿਹੜੇ ਕਿਹੜੇ ਸਿੱਖ ਮਸਲੇ ਨੇ ਜੋ ਇੱਥੇ ਇਸ ਵਿੱਚ ਵਿਚਾਰੇ ਜਾਣੇ ਨੇ?
ਪਹਿਲਾਂ ਤਾਂ ਅਸੀਂ doraha ਵਾਸੀਆਂ ਨੂੰ, ਪਾਇਲ ਵਾਸੀਆਂ ਨੂੰ, ਪੂਰੇ ਹਲਕੇ ਨੂੰ ਸੱਦਾ ਦੇਣ ਆਏ ਹਾਂ। ਸਾਡੀ ਜਿੰਨੀ ਸਮੁੱਚੀ ਟੀਮ ਆ, ਜਥੇਦਾਰ ਸਰਬਜੀਤ ਸਿੰਘ ਜੱਲਾ, ਕਰਨੈਲ ਸਿੰਘ ਰਾਈ ਮਾਜਰਾ, ਦਰਸ਼ਨ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਰਾਜਗੜ੍ਹ ਤੇ ਜਥੇਦਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸਭ ਤੋਂ ਪਹਿਲਾਂ ਸੱਦਾ ਇਲਾਕੇ ਦੇ ਲੋਕਾਂ ਨੂੰ ਕਿ ਆਉਣ ਵਾਲੀ 8 ਤਰੀਕ ਨੂੰ ਮੇਨ ਬਾਜ਼ਾਰ ਗੁਰਦੁਆਰਾ ਕਲਗੀਧਰ ਪਾਇਲ ਵਿਖੇ ਦੁਪਹਿਰੇ 3 ਵਜੇ ਸਿੱਖ ਪੰਥ ਦੀ ਬਹੁਤ ਹੀ ਸਨਮਾਨਯੋਗ ਹਸਤੀ, ਸ਼੍ਰੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਪਿਤਾ ਭਾਈ ਤਰਸੇਮ ਸਿੰਘ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਮਲੋਆ ਦੇ ਸੁਪੁੱਤਰ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਫਰੀਦਕੋਟ, ਉਹ ਅਤੇ ਭਾਈ ਸਤਵੰਤ ਸਿੰਘ ਜੀ ਦੇ ਭਤੀਜੇ ਭਾਈ ਸੁਖਵਿੰਦਰ ਸਿੰਘ ਆਗਵਾਨ, ਇਹ ਜਿਹੜੀਆਂ ਸ਼ਖਸੀਅਤਾਂ ਨੇ ਪਾਇਲ ਪਹੁੰਚ ਰਹੀਆਂ ਨੇ 8 ਤਰੀਕ ਨੂੰ। ਉਹਨਾਂ ਦੇ ਸਨਮਾਨ ਵਿੱਚ, ਉਹਨਾਂ ਦੀ ਜਿੱਤ ਦੀ ਖੁਸ਼ੀ ਵਿੱਚ, ਉਹਨਾਂ ਨੂੰ ਇਲਾਕੇ ਵਿੱਚ ਜੀ ਆਇਆਂ ਕਹਿਣ ਦੇ ਲਈ, ਉਹਨਾਂ ਦੀ ਪੰਥਕ ਸੇਵਾਵਾਂ ਬਦਲੇ ਉਹਨਾਂ ਨੂੰ ਸਨਮਾਨ ਕਰਨ ਲਈ ਅਸੀਂ ਇਲਾਕੇ ਦੇ ਲੋਕ 8 ਤਰੀਕ ਨੂੰ ਇੱਕ ਵੱਡਾ ਸਮਾਗਮ ਕਰਨ ਜਾ ਰਹੇ ਹਾਂ। ਮੇਰੀ ਇਲਾਕੇ ਦੇ ਲੋਕਾਂ ਨੂੰ ਅਪੀਲ ਆ ਕਿ ਐਤਵਾਰ ਵਾਲੇ ਦਿਨ 8 ਤਰੀਕ ਨੂੰ ਠੀਕ 3 ਵਜੇ ਦੁਪਹਿਰੇ ਗੁਰਦੁਆਰਾ ਕਲਗੀਧਰ ਸਾਹਿਬ ਪਾਇਲ ਵਿਖੇ ਪਹੁੰਚੋ, ਤਾਂ ਜੋ ਉਹਨਾਂ ਮਹਾਨ ਸ਼ਖਸੀਅਤਾਂ ਦੇ ਆਪਾਂ ਵਿਚਾਰ ਸੁਣ ਸਕੀਏ। ਪਹਿਲਾ ਤਾਂ ਏਜੰਡਾ ਇਹ ਆ। ਦੂਜਾ ਏਜੰਡਾ ਇਹ ਆ ਕਿ ਆਉਣ ਵਾਲਾ ਸਮਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ, ਅੱਗੇ ਵੋਟਾਂ ਸਿਆਸੀ ਝੰਡਿਆਂ ਥੱਲੇ ਪੈਂਦੀਆਂ ਨੇ, ਅੱਗੇ ਵੋਟਾਂ ਡੰਡੇ ਦੇ ਜ਼ੋਰ ਨਾਲ ਪੈਂਦੀਆਂ ਨੇ, ਅੱਗੇ ਵੋਟਾਂ ਸ਼ਰਾਬ, ਅਫੀਮ, ਭੁੱਕੀ, ਐਮਐਲਏਆਂ, ਐਮਪੀਆਂ ਦੇ ਜ਼ੋਰ ਨਾਲ ਪੈਂਦੀਆਂ ਨੇ, ਅੱਗੇ ਵੋਟਾਂ ਜਿਹੜੀਆਂ ਨੇ ਧਨਾਢਾਂ, ਸ਼ਾਹੂਕਾਰਾਂ, ਸਰਮਾਏਦਾਰਾਂ, ਵੱਡੇ ਵੱਡੇ ਹੋਟਲ ਦੇ ਮਾਲਕਾਂ, ਉਹਨਾਂ ਦੇ ਕਹਿਣ ਤੇ ਪੈਂਦੀਆਂ ਨੇ। ਇਹ ਪਹਿਲੀ ਵਾਰ ਹੋਣ ਜਾ ਰਿਹਾ ਕਿ ਪੰਥ ਆਪਣੀਆਂ ਇਹਨਾਂ ਸੰਸਥਾਵਾਂ ਦੀ ਚੋਣ ਕਰੂਗਾ। ਇਸ ਕਰਕੇ ਉਸ ਦਿਨ ਅਸੀਂ ਇਹ ਵਿਚਾਰਾਂ ਵੀ ਕਰਨੀਆਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆ ਜਿਹੜੀ, ਉਹ ਸਿਆਸੀ ਹਿੱਤਾਂ ਤੋਂ ਉੱਪਰ ਉੱਠ ਕੇ ਜਾਤ ਪਾਤ, ਤੋਂ ਉੱਪਰ ਉੱਠ ਕੇ ਔਰ ਇੱਕ ਕੌਮੀ ਨਿਸ਼ਾਨ ਥੱਲੇ ਲੜੀਆਂ ਜਾਣ। ਇਸ ਕਰਕੇ ਅਸੀਂ ਲੋਕਾਂ ਨੂੰ ਸੱਦਾ ਵੀ ਦਿੰਦੇ ਹਾਂ ਕਿ ਉੱਦਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਾਰੇ ਵੀ ਵਿਚਾਰ ਹੋਣੀ ਆ ਤੇ ਹੋਰ ਜਿਹੜੇ ਸਾਡੇ ਧਾਰਮਿਕ ਮਸਲੇ ਨੇ, ਪੰਥਕ ਮਸਲੇ ਨੇ, ਉਹ ਵਿਚਾਰੇ ਜਾਣਗੇ। ਭਾਈ ਸਰਬਜੀਤ ਸਿੰਘ ਜੀ ਖਾਲਸਾ ਮੈਂਬਰ ਪਾਰਲੀਮੈਂਟ ਅਤੇ ਬਾਪੂ ਤਰਸੇਮ ਸਿੰਘ ਖਾਲਸਾ ਪਹੁੰਚ ਰਹੇ ਨੇ। ਉਹਦਾ ਸੱਦਾ ਦੇਣ ਲਈ ਅਸੀਂ ਅੱਜ ਸਾਰੀ ਜਿੰਨੀ ਟੀਮ ਆ, ਜਿੰਨੇ ਜਥੇਦਾਰ ਨੇ, ਅੱਜ ਦੋਰਾਹੇ ਆਏ ਆ। ਅੱਜ ਸਾਰੀ ਦਿਹਾੜੀ ਅਸੀਂ ਪਿੰਡਾਂ 'ਚ, ਭਾਈ ਗੁਰਪ੍ਰੀਤ ਸਿੰਘ ਉਹਨਾਂ ਦਾ ਪਿੰਡ ਰਾਜਗੜ੍ਹ, ਜਣੌਦ, ਇਹਨਾਂ ਪਿੰਡਾਂ ਦਾ ਦੌਰਾ ਵੀ ਕਰਨਾ, ਰੌਂਪਰ ਤੋਂ ਲੈ ਕੇ ਰਾੜਾ ਸਾਹਿਬ ਤੱਕ। ਬਹੁਤ ਉਤਸ਼ਾਹ ਲੋਕਾਂ ਦਾ। ਮੈਨੂੰ ਐਂ ਲੱਗਦਾ ਵੀ ਸਾਡੇ ਇੰਤਜ਼ਾਮ ਛੋਟੇ ਪੈ ਜਾਣੇ ਨੇ, ਇਕੱਠ ਵੱਡਾ ਹੋ ਜਾਣਾ, ਗੁਰੂ ਪੰਥ ਦਾ ਸੱਦਾ ਵੱਡਾ।
ਹਾਂਜੀ, ਸਾਡੇ ਨਾਲ ਨੇ ਸਰਬਜੀਤ ਸਿੰਘ ਜੀ ਜੱਲਾ। ਜੱਲਾ ਜੀ, ਜਿਸ ਤਰ੍ਹਾਂ ਕਿ ਜੋ ਸਿੱਖ ਪੰਥ ਹੈ ਬੜੇ ਕ੍ਰਾਈਸਿਸ ਚੋਂ ਲੰਘ ਰਿਹਾ, ਬੜੀ ਚਿੰਤਾ ਦੇ ਵਿਸ਼ੇ ਨੇ ਜਿਹੜੇ ਕਿ ਡਿਸਕਸ ਕੀਤੇ ਜਾਣੇ ਜ਼ਰੂਰੀ ਨੇ, ਤੇ ਤੁਸੀਂ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੋਗੇ ਸਿੱਖ ਸੰਗਤ ਨੂੰ?
ਪਹਿਲਾਂ ਤਾਂ ਆਪਾਂ ਗੁਰੂ ਦੀ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਅੱਜ ਪੰਥਕ ਇਕੱਤਰਤਾ ਜਿਹੜੀ ਹੋ ਰਹੀ ਹੈ, ਇਹ ਮੁੱਦਾ ਹੈ ਸ਼੍ਰੋਮਣੀ ਕਮੇਟੀ ਦਾ ਜਿਹੜਾ ਵੋਟਾਂ ਦਾ, ਕਿਉਂਕਿ ਇਹ ਰਾਜਸੀ ਇੱਕ ਪਰਿਵਾਰ ਆ ਜਿਹੜਾ ਇਹਨਾਂ ਦੇ ਬਹੁਤ ਚਿਰ ਪਹਿਲਾਂ ਦਾ ਕਾਬਜ ਹੋਇਆ, ਨਾਲ ਉਹਦੇ RSS ਆ। RSS ਜਦੋਂ RSS ਇੱਕ ਸਾਨੂੰ ਬੈਨੀਫਿਟ ਦਿੰਦੀ ਆ, ਪੈਫਲੇਟ ਤਿਆਰ ਕਰਕੇ ਦਿੰਦੀ ਆ ਵੋਟਾਂ ਤਿਆਰ ਕਰਨ ਲਈ, ਤਾਂ ਉਹਦੇ ਵਿੱਚ ਜਾਤ ਪਾਤ ਜ਼ਰੂਰ ਲਿਖੀ ਹੁੰਦੀ ਆ ਵੀ ਜਾਤ ਦੱਸੋ ਆਪਦੀ। ਕਿਉਂਕਿ ਜਿਹੜੀ ਸਿੱਖ ਕਮਿਊਨਿਟੀ ਹੈ, ਜਦੋਂ ਸਾਡੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਤਾ, ਉਹਨਾਂ ਨੇ ਸਾਨੂੰ ਜਾਤ ਪਾਤ ਤੋਂ ਵੱਖਰਾ ਕਰਿਆ ਸੀਗਾ ਤੇ ਅੰਮ੍ਰਿਤਪਾਨ ਕਰਵਾਇਆ ਸੀਗਾ, ਪਰ ਇਹ RSS ਸਾਨੂੰ ਉਹ ਚੀਜ਼ ਤੋਂ ਵੱਖਰਾ ਨਹੀਂ ਹੋਣ ਦਿੰਦੀ। ਹੁਣ ਜਿਹੜਾ ਇਹਦੇ ਰਾਸਤੀ ਜਿਹੜੀ ਪਾਰਟੀ ਦੀ ਗੱਲ ਕਰਦੇ ਆ, ਸੁਖਬੀਰ ਬਾਦਲ ਹੋਣੀ ਤੇ ਆਪਣੇ ਮਰ ਗਿਆ ਦੂਆ ਬਾਦਲ, ਇਹ ਇਹਨਾਂ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਕਬਜ਼ਾ ਕਰਿਆ ਹੁਣ ਤੱਕ। ਇਹ ਸਾਰੇ ਹੁਣ ਜਦੋਂ ਸੁਖਬੀਰ ਨੂੰ ਤਨਖਾਹੀਆ ਕਰਾਰ ਦਿੱਤਾ, ਉਹਦਾ ਇੱਕ ਲੀਡਰ ਹੈ ਉਹ, ਹੁਣ ਉਹਦਾ ਚਲੋ ਨਾਂ ਤਾਂ ਮੈਂ, ਕਿਉਂਕਿ ਮੈਨੂੰ ਤਾਂ ਇਹਨਾਂ ਦੇ ਨਾਂ ਲੈਣੇ ਵੀ ਬਹੁਤ ਗੁਨਾਹ ਲੱਗਦੇ ਨੇ। ਉਹ ਬਹੁਤ ਸ਼ਾਨਦਾਰ ਵੀ ਸਾਡੇ ਲੀਡਰ ਨੂੰ ਤਨਖਾਹੀਆ ਕਰਾਰ ਦਿੱਤਾ, ਉਹ ਬਹੁਤ ਸ਼ਾਨਦਾਰ ਨਾਲ ਕਹਿ ਰਿਹਾ ਵੀ ਜੇ ਤਨਖਾਹੀਆ ਦਿੱਤਾ, ਇੱਕ ਮਰ ਜਵੇ ਉਹ ਨੱਕ ਡੁਬੋ ਕੇ ਚੱਪਣੀ ਦੇ ਵਿੱਚ। ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਗੁਟਕਾ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਇਹਨਾਂ ਦੀਆਂ ਸਰਕਾਰਾਂ ਵੀ ਰਹੀਆਂ ਨੇ ਤੇ ਸਾਰਾ ਕੁਝ ਰਿਹਾ। ਤੇ ਹੁਣ ਭਗਵੰਤ ਮਾਨ ਆ ਜਿਹੜਾ, ਇਹ ਬਹੁਤ ਚਿਰ ਤੋਂ, ਹੁਣ 2.5 ਸਾਲ ਹੋ ਗਏ ਇਹਨਾਂ ਨੇ ਕਈ, ਜਦੋਂ ਇਹਨਾਂ ਨੂੰ ਤੁਸੀਂ ਸਵਾਲ ਕਰੇਗੋ, ਇਹਨਾਂ ਨੇ ਕਹਿਣਾ ਜੀ ਹਜੇ ਸਾਡੇ ਕੋਲ ਸਮਾਂ ਹੀ ਕਿਹੜਾ ਹੋਇਆ। ਸਾਨੂੰ ਇੱਕ ਮਹੀਨਾ ਦੇਣ, ਇਹ ਇੱਕ ਮਹੀਨਾ ਕੁਰਸੀ ਤੇ ਬਿਠਾਉਣ, ਇੱਕ ਮਹੀਨੇ ਦੇ ਵਿੱਚ ਨਸ਼ਾ ਖਤਮ ਹੋਊਗਾ, ਬੇਅਦਬੀਆਂ ਦੇ ਸਾਰੇ ਬੰਦੇ ਜੇਲ੍ਹਾਂ 'ਚ ਹੋਣਗੇ ਤੇ ਜਿਹੜੇ ਇਹ ਕਰਪਸ਼ਨ ਕਰਦੇ ਨੇ ਇਹ ਵੀ ਜੇਲ੍ਹਾਂ 'ਚ ਹੋਣਗੇ।
ਹਾਂਜੀ,
ਜਿਹੜੇ ਸਾਰਾ ਚਿੱਟਾ ਇੰਨਾ ਨਸ਼ਾ ਵੱਧ ਚੁੱਕਿਆ, ਜਦੋਂ ਅਸੀਂ ਆਪਦਾ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ, ਇਹ ਲੋਕਾਂ ਨੇ ਜਿਤਾਏ ਨੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ 12-13 ਲੱਖ ਵੋਟਰਾਂ ਨੇ ਜਿਤਾਇਆ, ਕਿਉਂਕਿ ਨੁਮਾਇੰਦੇ ਨੇ ਉਹ, ਉਹਨਾਂ ਨੂੰ ਜਿਤਾਉਣ ਦੇ ਬਾਵਜੂਦ ਵੀ ਇਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ। ਅਸੀਂ ਉਹਦਾ ਸੰਘਰਸ਼ ਵਿੱਢਾਂਗੇ ਤੇ ਉਹਨਾਂ ਨੂੰ ਅਸੀਂ ਬਾਹਰ ਲੈ ਕੇ ਆਵਾਂਗੇ।
ਸਿੰਘ ਜੀ ਪਾਇਲ, ਦਰਸ਼ਨ ਸਿੰਘ ਜੀ, ਦੱਸੋਗੇ ਵੀ ਇਹ ਜਾਤ ਪਾਤ ਵਾਲਾ ਜਿਹੜਾ ਮੁੱਦਾ ਸ਼੍ਰੋਮਣੀ ਕਮੇਟੀ ਵਿੱਚ ਚੱਲ ਰਿਹਾ ਹੈ, ਇਹ ਕੀ ਮੁੱਦਾ, ਦੱਸੋਗੇ ਇਸ ਬਾਰੇ ਥੋੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਜਾਤ ਪਾਤ ਤਾਂ ਜਦੋਂ ਗੁਰੂ ਸਾਹਿਬ ਨੇ ਨਹੀਂ ਆਪਾਂ ਨੂੰ ਕੋਈ ਜਾਤਾਂ ਦੇ ਵਿੱਚ ਵੰਡਿਆ ਹੈਗਾ, ਤਾਂ ਇਹ ਲੋਕਾਂ ਨੇ ਸਾਨੂੰ ਜਾਤ ਪਾਤ ਦੇ ਵਿੱਚ ਵੰਡ ਕੇ ਸਾਡੀ ਵੋਟ ਬੈਂਕ ਦਾ ਕੋਈ ਗਲਤ ਫਾਇਦਾ ਲੈ ਰਹੇ ਨੇ। ਇਹ ਬਿਲਕੁਲ ਖਤਮ ਹੋਣਾ ਚਾਹੀਦਾ। ਜੋ ਗੁਰੂ ਦਾ ਸਿੱਖ ਬਣ ਗਿਆ, ਉਹਦੀ ਤਾਂ ਕੋਈ ਜਾਤ ਹੀ ਨਹੀਂ ਹੈਗੀ। ਤੇ ਅਸੀਂ ਤਾਂ ਬੇਨਤੀ ਇਹੀ ਕਰਾਂਗੇ, ਆਪਣਾ ਮੂਲ ਪਛਾਣ, ਜਿਵੇਂ ਆਪਾਂ ਗੁਰੂ ਦੇ ਸਿੱਖ ਹਾਂ, ਗੁਰੂ ਦੀਆਂ ਮਰਜ਼ਾਦਾ ਤੇ ਚੱਲਣ ਵਾਲੇ ਹਾਂ, ਤੇ ਸਾਨੂੰ ਇਹ ਪੰਥ ਨੂੰ ਵੋਟ ਪਾਉਣੀ ਚਾਹੀਦੀ ਹੈ, ਨਾ ਕਿ ਠੱਗਾਂ ਚੋਰਾਂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਸਾਨੂੰ ਅੱਜ ਬਹੁਤ ਵਧੀਆ ਲੀਡਰ ਮਿਲੇ ਨੇ, ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ, ਭਾਈ ਸਰਬਜੀਤ ਸਿੰਘ ਖਾਲਸਾ ਜੀ ਨੇ। ਸਾਨੂੰ ਪੰਥਕ ਦੇ ਨਾਲ ਹੀ ਚੱਲ ਕੇ ਸਾਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਨੇ ਔਰ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨੈਲ ਸਿੰਘ ਰਾਈ ਮਾਜਰਾ ਪਾਇਲ। ਮੈਂ ਪਾਇਲ ਹਲਕੇ ਦੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਦਿਨ ਐਤਵਾਰ 8 ਤਰੀਕ 3 ਵਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਫਰੀਦਕੋਟ ਤੋਂ ਐਮਪੀ ਪਾਇਲ ਵਿਖੇ ਪਹੁੰਚ ਰਹੇ ਨੇ। ਸਾਰੀਆਂ ਸੰਗਤਾਂ ਨੂੰ ਅਸੀਂ ਸਾਡੇ ਸਿੱਖ ਜਥੇਬੰਦੀਆਂ ਵੱਲੋਂ ਬੇਨਤੀ ਕਰਦੇ ਹਾਂ ਕਿ ਇਸ ਇਲਾਕੇ ਦੀ ਸਮੂਹ ਸੰਗਤ ਗੁਰਦੁਆਰਾ ਕਲਗੀਧਰ ਸਾਹਿਬ ਪਾਇਲ ਵਿਖੇ ਪਹੁੰਚ ਕੇ ਉਹਨਾਂ ਦੇ ਵਿਚਾਰ ਸੁਣਨ।
ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਸੱਦਾ ਦੇਣ ਆਏ ਹਾਂ ਦੋਰਾਹੇ ਦੀ ਸੰਗਤ ਨੂੰ, ਆਲੇ ਦੁਆਲੇ ਦੇ ਪਿੰਡਾਂ ਦੀ ਸੰਗਤ ਨੂੰ, ਸਾਰਿਆਂ ਨੂੰ, ਜੋ ਕਿ ਪੰਥਕ ਇਕੱਤਰਤਾ ਅਤੇ ਸਨਮਾਨ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜੋ ਕਿ ਐਮਪੀ ਨੇ, ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ ਖਾਲਸਾ ਫਰੀਦਕੋਟ ਤੋਂ ਐਮਪੀ 8 ਤਰੀਕ ਨੂੰ 3 ਵਜੇ ਪਾਇਲ ਵਿਖੇ ਪਹੁੰਚ ਰਹੇ ਨੇ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ। ਸਰਬੱਤ ਸੰਗਤ ਨੇ ਉੱਥੇ ਪਹੁੰਚਣਾ, ਵੱਧ ਤੋਂ ਵੱਧ ਹੁਮ ਹੁਮਾ ਕੇ ਪਹੁੰਚਣਾ ਜੀ। ਆਪਾਂ ਇੱਕ ਤਾਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਾਰੇ ਵਿਚਾਰ ਕਰਨੀ ਆ, ਇੱਕ ਆਉਣ ਵਾਲੀਆਂ 27 ਵਿੱਚ ਇਲੈਕਸ਼ਨ ਜੋ ਹੋਣੀਆਂ ਨੇ ਉਹਨਾਂ ਬਾਰੇ ਵੀ ਵਿਚਾਰ ਕੀਤੀ ਜਾਊਗੀ। ਸਰਬੱਤ ਸੰਗਤ ਨੇ ਵੱਧ ਤੋਂ ਵੱਧ ਇਕੱਠ ਕਰਕੇ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।